ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ, ਸੰਬੰਧ ਦੇ ਵਿੱਚ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਜਦੋਂ ਆਪਾਂ ਪ੍ਰਾਪਰਟੀ ਖਰੀਦਦੇ ਆ, ਇਹ ਮੈਂ ਉਹਨਾਂ ਲੋਕਾਂ ਲਈ ਬਣਾ ਰਿਹਾ ਕਿ ਪ੍ਰੋਜੈਕਟ ਜਿਹੜੇ ਆਪਾਂ ਨੇ ਬਣਾਉਣੇ ਹੁੰਦੇ ਨੇ, ਉਹ ਆਪਾਂ ਸ਼ਹਿਰ ਦੀ ਹਦੂਦ ਦੇ ਅੰਦਰ ਜਿਹੜੀ ਜ਼ਮੀਨ ਹੈ, ਜਾਂ ਮੈਂ ਇਹ ਉਹਨਾਂ ਲੋਕਾਂ ਦੇ ਲਈ ਬਣਾ ਰਿਹਾ ਜਿਨ੍ਹਾਂ ਦੀ ਸ਼ਹਿਰ ਦੇ ਕਮੇਟੀ ਦੇ ਅੰਦਰ ਪੈਂਦੀਆਂ ਜ਼ਮੀਨਾਂ ਨੇ, ਉਹਨਾਂ ਦੀ ਜ਼ਮੀਨ ਦੀ ਵੈਲਿਊ ਕਿੰਨੀ ਹੁੰਦੀ ਆ ਜਾਂ ਕਿਉਂ ਵੱਧ ਹੁੰਦੀ ਹੈ, ਤੇ ਜਾਂ ਜਿਹੜੇ ਲੋਕ ਕੁਝ ਪੈਸੇ ਖਰਚਣ ਵਾਲੇ ਹੈਗੇ ਨੇ, ਉਹਨਾਂ ਕੋਲੇ ਪੈਸੇ ਦੀ ਤਾਕਤ ਹੈ, ਲੇਕਿਨ ਉਹਨਾਂ ਨੂੰ ਜਾਣਕਾਰੀ ਥੋੜੀ ਘੱਟ ਹੁੰਦੀ ਹੈ ਕਈ ਵਾਰੀ, ਉਹਨਾਂ ਬਾਰੇ ਵੀਡੀਓ ਲੈ ਕੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਜਿਹੜੀ ਆਪਾਂ ਜ਼ਮੀਨ, ਜਿਵੇਂ ਮੰਨ ਲਓ ਕਿਤੇ ਵੀ ਆਪਾਂ ਸ਼ਹਿਰ ਤੋਂ ਦੂਰ ਜ਼ਮੀਨ ਖਰੀਦਦੇ ਆ, ਉੱਥੇ ਆਪਾਂ ਕੋਈ ਕਲੋਨੀ ਕੱਟਣੀ ਚਾਹੁੰਦੇ ਆ ਜਾਂ ਕੋਈ ਪ੍ਰੋਜੈਕਟ ਕੱਟਣਾ ਚਾਹੁੰਦੇ ਆ, ਤਾਂ ਉੱਥੇ ਆਪਾਂ ਨੂੰ ਕੀ ਕਰਨਾ ਪੈਂਦਾ? ਜੇ ਸ਼ਹਿਰ ਦੀ ਹਦੂਦ ਦੇ ਅੰਦਰ, ਕਮੇਟੀ ਦੇ ਅੰਦਰ ਜ਼ਮੀਨ ਹੈਗੀ ਆ, ਤਾਂ ਉਹਦੇ 'ਚ ਜਿਹੜਾ ਹੈਗਾ ਕਿਵੇਂ ਆਪਾਂ ਪ੍ਰੋਜੈਕਟ ਕੱਟ ਸਕਦੇ ਆ? ਦੇਖੋ, ਹਮੇਸ਼ਾ ਜਿਹੜਾ ਇਸ ਤਰ੍ਹਾਂ ਦਾ ਕਾਰੋਬਾਰ ਕਰਦਾ, ਉਹ ਹਮੇਸ਼ਾ ਤੁਹਾਨੂੰ ਕਹੂਗਾ ਕਿ ਸਾਨੂੰ ਕਮੇਟੀ ਦੇ ਅੰਦਰ ਜਿਹੜੀ ਜ਼ਮੀਨ ਚਾਹੀਦੀ ਆ। ਕਮੇਟੀ ਦੇ ਅੰਦਰ ਉਹ ਕਿਉਂ ਮੰਗ ਕਰਦਾ ਹੈ? ਕਿਉਂਕਿ ਦੋਸਤੋ, ਜਿਹੜੀ ਕਮੇਟੀ ਦੇ ਅੰਦਰ ਰੂਲ ਨੇ, ਉਹ ਇਹ ਨੇ ਕਿ ਤੁਸੀਂ ਜਿਹੜੀ ਕਿੰਨੇ ਵੀ, ਚਾਹੇ ਤੁਹਾਡੇ ਕੋਲ 3 ਏਕੜ ਹੈ, ਚਾਹੇ 5 ਏਕੜ ਹੈ, ਚਾਹੇ 4 ਏਕੜ ਹੈ, ਤਾਂ ਤੁਸੀਂ ਉਹਦੇ ਉੱਤੇ ਆਪਣੀ ਪ੍ਰੋਜੈਕਟ ਕੱਟ ਸਕਦੇ ਹੋ, ਯਾਨੀ ਉਹਨੂੰ ਕੱਟ ਕੇ ਵੇਚ ਸਕਦੇ ਹੋ। ਉਹਦੇ 'ਚ ਤੁਹਾਨੂੰ ਸਪੈਸ਼ਲ ਕੋਈ ਮਨਜ਼ੂਰੀ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਸਿਰਫ ਆਪਣਾ ਸਾਈਟ ਦੇਖਣੀ ਆ, ਤੁਸੀਂ ਦੇਖਣੀ ਆ ਕਿ ਜ਼ਮੀਨ ਕਿਹੜੀ ਰੋਡ ਦੇ ਉੱਪਰ ਲੱਗਦੀ ਆ, ਉੱਥੇ ਕਿੰਨੀ ਕੁ ਤੁਹਾਡੀ ਆਪਣਾ ਇਹ ਵਿਕ ਸਕਦੇ ਨੇ ਪਲਾਟ, ਕਮਰਸ਼ੀਅਲ ਵਿਕ ਸਕਦੇ ਨੇ ਜਾਂ ਰੈਜ਼ੀਡੈਂਸ਼ੀਅਲ ਵਿਕ ਸਕਦੇ ਨੇ, ਇਹ ਤੁਹਾਡਾ ਆਪਣਾ ਮੁੱਦਾ ਹੈਗਾ। ਲੇਕਿਨ ਤੁਹਾਨੂੰ ਜ਼ਮੀਨ ਕਮੇਟੀ ਦੇ ਅੰਦਰ, ਮੈਂ ਉਹਨਾਂ ਵਿਅਕਤੀਆਂ ਨੂੰ ਬੇਨਤੀ ਕਰਦਾ ਜਿਹੜੇ ਬੰਦੇ ਬਾਈ ਚਾਂਸ, ਹੁਣ ਸਪੋਜ਼ ਕਰ ਲਓ, ਅਗਲਾ ਕਹਿੰਦਾ ਯਾਰ ਕਲੋਨੀ ਕੱਟਣੀ ਆ, ਲੇਕਿਨ 100 ਏਕੜ ਲੈਣ ਦੀ ਮਤਲਬ ਆਪਣੇ ਕੋਲੇ ਜਿਹੜੀ ਪੂੰਜੀ ਨਹੀਂ ਹੈਗੀ, 5-4 ਏਕੜ ਲੈਣ ਦੀ ਆਪਣੇ ਕੋਲ ਪੂੰਜੀ ਹੈਗੀ ਆ, ਤਾਂ ਤੁਸੀਂ ਕਮੇਟੀ ਦੇ ਅੰਦਰ ਜ਼ਮੀਨ ਲੈ ਕੇ ਉਹਦੇ ਤੇ ਆਪਣੀ ਪੂੰਜੀ ਦੇ ਮੁਤਾਬਕ ਓਨੇ ਕਿੱਲੇ ਜ਼ਮੀਨ ਲਓ ਤੇ ਜ਼ਮੀਨ ਲੈ ਕੇ ਤੁਸੀਂ ਆਪਣੀ ਕੱਟ ਸਕਦੇ ਹੋ। ਔਰ ਜਿਹੜੇ ਸ਼ਹਿਰ ਤੋਂ ਬਾਹਰ ਹੁੰਦੇ ਨੇ ਦੋਸਤੋ, ਜਿਵੇਂ ਹੁਣ ਸਪੋਜ਼ ਕਰ ਲਓ ਮੈਂ ਜੀਰਕਪੁਰ ਦੀ ਜਾਂ ਬਨੂੜ ਦੀ ਗੱਲ ਕਰਾਂ, ਹੁਣ ਉੱਥੇ ਜੇ ਕੋਈ ਸ਼ਹਿਰ ਦੀ ਹਦੂਦ ਤੋਂ ਬਾਹਰ ਜ਼ਮੀਨ ਹੈਗੀ ਆ ਰੋਡ ਦੇ ਉੱਪਰ, ਤਾਂ ਉੱਥੇ ਤੁਹਾਨੂੰ 25 ਏਕੜ ਜ਼ਮੀਨ ਦੇ ਹੋਣੇ ਜ਼ਰੂਰੀ ਨੇ ਤੇ 25 ਏਕੜ ਤੋਂ ਉੱਪਰ ਤੁਹਾਨੂੰ ਮਤਲਬ ਜਿਹੜਾ ਹੈਗਾ ਜ਼ਮੀਨ ਲੈਣੀ ਪਏਗੀ ਤੇ ਉਹਦੇ ਤੇ ਤੁਹਾਨੂੰ ਮਨਜ਼ੂਰੀਆਂ ਲੈਣੀਆਂ ਪੈਣਗੀਆਂ, ਤੁਹਾਨੂੰ ਲਾਇਸੈਂਸ ਬਣਾਉਣੇ ਪੈਣੇ, ਉਹ ਸਾਰਾ ਮਤਲਬ ਜਿਹੜਾ ਹੈਗਾ ਕਲੋਨੀ ਵਾਲਾ ਲਾਇਸੈਂਸ ਹੁੰਦਾ, ਡਿਵੈਲਪਰ ਵਾਲਾ, ਕਿੰਨੇ ਲਾਇਸੈਂਸ ਹੁੰਦੇ ਨੇ। ਲੇਕਿਨ ਉੱਥੇ ਤੁਹਾਨੂੰ ਇਹ ਸ਼ਰਤ ਆ, ਅਗਰ ਤੁਸੀਂ ਮੈਗਾ ਪ੍ਰੋਜੈਕਟ ਕੱਟਣਾ ਹੈਗਾ ਤਾਂ ਤੁਹਾਨੂੰ 100 ਏਕੜ ਤੋਂ ਉੱਪਰ ਸ਼ਰਤ ਹੈ, ਤਾਂ ਤੁਹਾਨੂੰ 100 ਏਕੜ ਜ਼ਮੀਨ ਲੈਣੀ ਹੋਏਗੀ। ਔਰ ਦੋਸਤੋ, ਹੁਣ ਜਿਹੜੇ ਮਤਲਬ ਵਿਅਕਤੀਆਂ ਦੀਆਂ ਜ਼ਮੀਨਾਂ ਨੇ, ਉਹ ਮਤਲਬ ਜਿਹੜਾ ਕਿਵੇਂ ਕੰਮ ਕਰਦੇ ਨੇ, ਉਹਨਾਂ ਨੂੰ ਹੁਣ ਕਮੇਟੀ ਦੇ ਕਈ ਵਿੱਚ ਗਰੀਬ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਨਹੀਂ ਜਾਣਕਾਰੀ ਹੁੰਦੀ ਕਈ ਵਾਰੀ, ਤੇ ਉਹ ਚੱਕ ਕੇ ਜ਼ਮੀਨ ਆਪਣੀ, ਜਿਵੇਂ ਬਾਹਰ ਬਾਕੀ ਜ਼ਮੀਨਾਂ ਦਾ ਰੇਟ ਆ, ਉਹਦੇ ਮੁਤਾਬਕ ਜ਼ਮੀਨ ਆਪਦੀ ਸੇਲ ਕਰ ਦਿੰਦੇ ਨੇ। ਉਹਦਾ ਇਹ ਲੋਕ ਫਾਇਦਾ ਉਠਾ ਜਾਂਦੇ ਨੇ ਤੇ ਉਹਨਾਂ ਦੀਆਂ ਸਸਤੀਆਂ ਜ਼ਮੀਨਾਂ ਲੈ ਕੇ ਉੱਥੇ ਮਹਿੰਗੇ ਪ੍ਰੋਜੈਕਟ ਕੱਟ ਦਿੰਦੇ ਨੇ। ਜਿਹੜੇ ਵੀ ਵਿਅਕਤੀਆਂ ਦੀ ਜ਼ਮੀਨ ਕਿਸੇ ਦੀ ਕਮੇਟੀ ਦੇ ਅੰਦਰ ਆਉਂਦੀ ਆ, ਉਹ ਹਮੇਸ਼ਾ ਸੋਚ ਸਮਝ ਕੇ ਜ਼ਮੀਨ ਸੇਲ ਕਰੋ, ਕਿਉਂਕਿ ਤੁਹਾਡੀ ਜਿਹੜੀ ਜ਼ਮੀਨ ਹੈ ਉਹ ਆਮ ਜ਼ਮੀਨਾਂ ਦੇ ਨਾਲੋਂ ਹਮੇਸ਼ਾ ਮਹਿੰਗੀ ਹੁੰਦੀ ਹੈ ਤੇ ਉਸ ਜ਼ਮੀਨ ਦੇ ਉੱਪਰ ਪ੍ਰੋਜੈਕਟ ਕੱਟੇ ਜਾਣੇ ਸੌਖੇ ਹੁੰਦੇ ਨੇ, ਉਹਦੇ ਲਈ ਵਿਸ਼ੇਸ਼ ਮਨਜ਼ੂਰੀਆਂ ਦੀ ਲੋੜ ਨਹੀਂ ਹੁੰਦੀ। ਸੋ ਦੋਸਤੋ, ਇਹ ਅੱਜ ਇੱਕ ਛੋਟਾ ਜਿਹਾ ਇੱਕ ਮਤਲਬ ਮੈਂ ਲੈ ਕੇ ਆਇਆ ਸੀਗਾ। ਕਾਫੀ ਦਿਨ ਬਿਜੀ ਰਿਹਾ, ਕਈ ਦਿਨਾਂ ਤੋਂ ਮੈਂ ਵੀਡੀਓ ਨਹੀਂ ਬਣਾ ਸਕਿਆ, ਕੰਮਕਾਰ ਜ਼ਿਆਦਾ ਸੀਗਾ, ਤੇ ਹੁਣ ਕੋਸ਼ਿਸ਼ ਕਰਾਂਗਾ ਕਿ ਇੱਕ ਦਿਨ ਛੱਡ ਕੇ ਤੁਹਾਡੇ ਰੂਬਰੂ ਹੁੰਦਾ ਰਹਾਂ ਤੇ ਵਧੀਆ ਤੋਂ ਵਧੀਆ ਤੁਹਾਡੇ ਲਈ ਜਿਹੜੇ ਮੈਂ ਮੈਟਰ ਨੇ ਉਹ ਲੈ ਕੇ ਆਉਂਦਾ ਰਹਾਂਗਾ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਲਾਇਸੈਂਸਾਂ ਬਾਰੇ ਵੀ ਜਾਣਕਾਰੀ ਦੇਵਾਂ, ਤੁਹਾਨੂੰ ਕਾਨੂੰਨਾਂ ਬਾਰੇ, ਜਿਹੜੇ ਕਿ ਕੀ ਕਲੋਨੀਆਂ ਦੇ ਕਾਨੂੰਨ ਹੁੰਦੇ ਨੇ, ਕਿਹੜੇ ਕਿਹੜੇ ਸਰਕਾਰ ਵੱਲੋਂ ਜਿਹੜੇ ਕਾਨੂੰਨ ਬਣਾਏ ਹੋਏ ਨੇ, ਔਰ ਇਹਦੇ 'ਚ ਕਈ ਲੋਕ ਕਾਨੂੰਨ ਦੀ ਉਲੰਘਣਾ ਵੀ ਕਰਦੇ ਨੇ, ਉਹ ਵੀ ਚਾਨਣਾ ਪਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਟੌਪ ਦੀਆਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗਾ। ਅੱਜ ਇੰਨਾ ਹੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਡਾ ਜਿਹੜਾ ਚੈਨਲ ਹੈ ਜਮੀਨਾਂ ਹੀ ਜਮੀਨਾਂ, ਇਹਦੇ ਤੇ ਇਹੋ ਜਿਹੜੇ ਸਾਡੇ ਮੈਂ ਸਮਝ ਲਓ ਪ੍ਰੋਜੈਕਟ ਨੇ ਜਾਂ ਜ਼ਮੀਨਾਂ ਨਾਲ ਸੰਬੰਧਿਤ, ਪ੍ਰਾਪਰਟੀ ਨਾਲ ਸੰਬੰਧਿਤ ਤੁਸੀਂ ਵੀਡੀਓ ਦੇਖ ਸਕਦੇ ਹੋ। ਔਰ ਕਿਸੇ ਨੇ ਜ਼ਮੀਨ ਲੈਣੀ ਆ, ਸਾਰੇ ਪੰਜਾਬ ਦੇ ਵਿੱਚ ਕਿਤੇ ਤੁਸੀਂ ਜ਼ਮੀਨ ਲੈਣੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚੈਨਲ ਦਾ ਨੰਬਰ ਮੇਰੇ ਫੋਨ ਦਾ ਉੱਪਰ ਚੱਲਦਾ ਹੁੰਦਾ ਹੈ। ਤੇ ਤੁਸੀਂ ਮੋਹਾਲੀ ਦੇ ਵਿੱਚ ਕਿਤੇ ਜ਼ਮੀਨ ਲੈਣੀ ਚਾਹੁੰਦੇ ਹੋ, ਮੋਹਾਲੀ ਦੇ ਵਿੱਚ ਪਲਾਟ ਲੈਣੇ ਚਾਹੁੰਦੇ ਹੋ, ਐਰੋਟ੍ਰੋਪੋਲਿਸ ਜਿਹੜਾ ਏਅਰਪੋਰਟ ਦੇ ਨੇੜੇ ਆ, ਉੱਥੇ ਤੁਸੀਂ ਕੁਝ ਵੀ ਲੈਣਾ ਚਾਹੁੰਦੇ ਹੋ ਤਾਂ ਉੱਥੇ ਤੁਹਾਡੇ ਲਈ ਅਸੀਂ ਹਾਜ਼ਰ ਹਾਂ, ਕਿਉਂਕਿ ਸਾਡਾ ਇੱਕ ਦਫ਼ਤਰ ਮਲੇਰਕੋਟਲੇ ਆ, ਇੱਕ ਦਫ਼ਤਰ ਸਾਡਾ ਮੋਹਾਲੀ ਹੈ, ਤੇ ਤੁਸੀਂ ਸੰਪਰਕ ਸਾਡੇ ਨਾਲ ਕਰ ਸਕਦੇ ਹੋ ਫੋਨ ਦੇ ਜ਼ਰੀਏ, ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਇੱਥੇ ਸਾਡੇ ਕੋਲੇ ਜਿਹੜਾ ਸੌਦਾ ਮਿਲੇਗਾ। ਜ਼ਮੀਨਾਂ 1 ਏਕੜ ਤੋਂ ਲੈ ਕੇ 500, 1000 ਏਕੜ ਤੱਕ ਅਗਰ ਤੁਸੀਂ ਜ਼ਮੀਨ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। 10 5 ਲੱਖ ਏਕੜ ਤੋਂ ਲੈ ਕੇ ਸਾਡੇ ਕੋਲੇ ਕਰੋੜ ਰੁਪਏ ਏਕੜ ਤੱਕ ਦੀਆਂ ਜ਼ਮੀਨਾਂ ਹੁੰਦੀਆਂ ਨੇ। ਬਾਕੀ ਜਿਹੜੀਆਂ ਕਮਰਸ਼ੀਅਲ ਚ ਆ ਜਾਂਦੀਆਂ ਨੇ, ਉਹ ਤਾਂ ਇਦੋਂ ਵੀ ਬਹੁਤ ਮਹਿੰਗੀਆਂ ਹੁੰਦੀਆਂ ਨੇ। ਕਮਰਸ਼ੀਅਲ ਸੌਦੇ ਲੈ ਲਓ, ਪਲਾਟ, ਜ਼ਮੀਨਾਂ ਤੇ ਆਪਣਾ ਐਰੋਟ੍ਰੋਪੋਲਿਸ ਵਾਲੇ ਸੌਦੇ, ਐਕਵਾਇਰ ਵਾਲੇ ਜ਼ਮੀਨਾਂ ਵਾਲੇ ਜਿਹੜੇ ਸੌਦੇ ਨੇ, ਤੇ ਇਸ ਤਰ੍ਹਾਂ ਦਾ ਹਰ ਇੱਕ ਸਾਡੇ ਕੋਲ ਜਿਹੜਾ ਮਾਲ ਹੈਗਾ ਉਹ ਮਿਲੇਗਾ। ਤੇ ਸੰਪਰਕ ਕਰਕੇ ਤੁਸੀਂ ਰਾਏ ਵੀ ਲੈ ਸਕਦੇ ਹੋ, ਕਿਸੇ ਚੀਜ਼ ਦਾ ਕੋਈ ਪੈਸਾ ਨਹੀਂ ਲੱਗਦਾ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।